ਜੋ ਕਰਨਗੇ ਸੋ ਭਰਨਗੇ ਤੂੰ ਕਿਉਂ ਪਿਆ ਉਦਾਸ ਇਹਨਾਂ ਨੂੰ ਇਹਨਾਂ ਦੇ ਰੇਟ ਮੁਬਾਰਕ ਇਹ ਪੰਜਾਬ ਦੀ ਮਤਲਬ ਇਕਨੋਮੀ ਦਾ ਰੇਟ ਲਾ ਰਹੇ ਨੇ ਇਹ ਪੰਜਾਬ ਦੀਆਂ ਕੁਰਸੀਆਂ ਦੇ ਰੇਟ ਲਾ ਰਹੇ ਨੇ ਮੈਂ ਤੁਹਾਨੂੰ ਜਿਹੜੀ ਚੀਜ਼ ਦਿਖਾਈ ਹੈ ਇੱਥੋਂ ਹੀ ਸਿੱਧ ਹੁੰਦਾ ਹੈ ਕਿ ਮੈਂ ਪੰਜਾਬ ਦੀ ਤਰੱਕੀ ਚਾਹਨਾ ਦਿਲੋਂ ਮੈਂ ਪੰਜਾਬ ਚ ਲੇਟੈਸਟ ਟੈਕਨੋਲੋਜੀ ਲੈ ਕੇ ਆਉਣਾ ਚਾਹਨਾ ਮੈਂ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਆਪਣੇ ਘਰੇ ਹੀ ਕਾਮਯਾਬ ਹੁੰਦੇ ਦੇਖਣਾ ਚਾਹਨਾ ਮੈਂ ਪੰਜਾਬ ਵਾਸਤੇ ਕੰਮ ਲੱਭਦਾ ਫਿਰਦਾ ਮੈਨੂੰ ਜਿੱਥੇ ਮਰਜੀ ਜਾਣਾ ਪਵੇ ਮੈਂ ਜਾਊਂਗਾ ਮੈਂ ਇਹਨੂੰ ਪੰਜਾਬ ਦਾ ਸੇਵਾਦਾਰ ਬਣਾਇਆ ਉਹਨਾਂ ਨੇ ਮੈਨੂੰ ਰਿਪ੍ਰੈਜ਼ੈਂਟੇਟਿਵ ਬਣਾਇਆ ਪੰਜਾਬੀਆਂ ਨੇ ਠੀਕ ਹੈ ਨਾ ਤੇ ਜਿਹਦੀ ਜਿਹੋ ਜੀ ਨੀਤ ਹੁੰਦੀ ਹੈ ਉਹ ਹੈ ਜੇ ਕੰਮ ਕਰ ਲੈਂਦਾ ਉਹ ਇਹ ਹੁਣ ਕਾਉਂਸਲਰ ਤੋਂ ਲੈ ਕੇ ਐਮਐਲਏ ਤੇ ਸੀਐਮ ਦੇ ਰੇਟ ਦੱਸੀ ਜਾਂਦੇ ਨੇ ਇਨਾਂ ਦੀ ਨੀਤ ਇਹ ਹੈ ਜੀ ਇਹਨਾਂ ਨੂੰ ਕੁਰਸੀਆਂ ਦੇ ਰੇਟ ਮੁਬਾਰਕ ਹੋਣ ਸਾਰਿਆਂ ਨੂੰ ਕਿੰਨੇ ਸੋ ਕਰੋੜ ਚ ਸੀਐਮ ਦੀ ਕੁਰਸੀ ਵਕਦੀ ਹੈ ਕਿੰਨੇ ਸੋ ਕਰੋੜ ਚ ਮੰਤਰੀ ਵਿਕਦੇ ਨੇ ਇਹਦਾ ਮੰਡੀਆਂ ਦੇ ਭਾਅ ਵਾਂਗੂੰ ਸੁਣਾਉਣ ਲੱਗ ਗਏ ਜਿਹਦੇ ਹਾਤੀ ਪ੍ਰੋਗਰਾਮ ਚ ਆਉਂਦੇ ਹੁੰਦੇ ਸੀ ਪਹਿਲਾਂ ਠੀਕ ਹੈ ਨਾ ਕਿ ਐਨ ਐਚ ਅਜ ਐਮ ਐਲ ਵੀ ਕਿਨੇ ਜੀ ਐਨ ਐਚ ਅਜ ਜਿਹੜਾ ਉਹ ਕਾਉਂਸਲਰ ਵਿਕੇ ਨੇ ਜੀ ਐਨ ਐਚ ਸੀਐਮ ਵਿਕ ਗਿਆ ਜੀ ਤੇ ਇਹਨਾਂ ਨੂੰ ਇਹਨਾਂ ਦੇ ਰੇਟ ਮੁਬਾਰਕ ਇਹ ਪੰਜਾਬ ਦੀ ਮਤਲਬ ਇਕਨੋਮੀ ਦਾ ਰੇਟ ਲਾ ਰਹੇ ਨੇ ਇਹ ਪੰਜਾਬ ਦੀਆਂ ਕੁਰਸੀਆਂ ਦੇ ਰੇਟ ਲਾ ਰਹੇ ਨੇ ਕਿ ਜੀ ਆ ਆ ਮਹਿਕਮਾ ਇੰਨੇ ਚ ਵੀ ਕੂਗਾ ਆ ਮੰਤ్రਾਲਾ ਇੰਨੇ ਚ ਵੀ ਕੂਗਾ ਤੇ ਸੀਐਮ ਇੰਨੇ ਚ ਵੀ ਕੂਗਾ ਇੱਥੋਂ ਇਹਨਾਂ ਦੀ ਨੀਅਤ ਪਤਾ ਲੱਗਦੀ ਹੈ ਠੀਕ ਹੈ ਨਾ ਮੈਂ ਪੰਜਾਬ ਦੇ ਵਿੱਚ ਇਨਵੈਸਟਮੈਂਟ ਲੈ ਕੇ ਆਉਣ ਬਾਰੇ ਗੱਲਾਂ ਕਰ ਰਿਹਾ ਮੈਂ ਪੰਜਾਬ ਦੇ ਵਿੱਚ ਇੰਡਸਟਰੀ ਨੂੰ ਵਾਪਸ ਲੈ ਕੇ ਆਉਣ ਬਾਰੇ ਗੱਲਾਂ ਕਰ ਰਿਹਾ ਇਹ ਬਲਟੋਹੇ ਨੂੰ ਵਾਪਸ ਲੈ ਕੇ ਆਉਣ ਬਾਰੇ ਗੱਲਾਂ ਕਰ ਰਹੇ ਨੇ ਠੀਕ ਹੈ ਜੀ ਮੈਂ ਉਹਨਾਂ ਦੇ ਇੰਡਸਟਰੀਲਿਸਟਾਂ ਦੇ ਕਿਸਾਨਾਂ ਦੇ ਕਰਜ਼ੇ ਜਾਂ ਬਿਜਲੀ ਦੇ ਬਿੱਲ ਮਾਫ ਕਰਨ ਨੂੰ ਫਿਰਦਾ ਇਹ ਗੈਨੀਕਰਵਚਨ ਸਿੰਘ ਨੂੰ ਮਾਫ ਕਰੀ ਜਾਂਦੇ ਜੀ ਫਰਕ ਹੈ ਬਸ ਨੀਤਾਂ ਦਾ ਮੈਂ ਤਾਂ ਕੰਮ ਕਰੂੰਗਾ ਬਾਕੀ ਲੋਕਾਂ ਤੇ ਛੱਡ ਦਿੰਨੇ ਆ ਲੋਕਾਂ ਨੂੰ ਪਤਾ ਕਿ ਕੌਣ ਕਿੰਨੀ ਮਿਹਨਤ ਕਰ ਰਿਹਾ ਪੰਜਾਬ ਵਾਸਤੇ ਕਿਹਦੇ ਕਿਹਦੇ ਦਿਲ 'ਚ ਦਰਦ ਹੈ ਜਿਹੜੇ ਸੌਆਂ ਕਰੋੜਾਂ ਦੀਆਂ ਜਿਹੜੇ 1900 ਕਰੋੜ ਚਾਹ ਬਿਖਿਆਓ ਫਿਰ ਐ ਥੋੜੀ ਹੋਊਗਾ ਫਿਰ ਵੀ 500 ਕਰੋੜ 'ਚ ਸੀਐਮ ਦੀ ਕੁਰਸੀ ਲੈ ਕੇ ਫਿਰ ਉਹ ਸੇਵਾ ਕਰੂਗਾ ਫਿਰ ਉਹ ਉਹ ਪਹਿਲਾਂ ਤਾਂ ਉਹ 500 ਕਰੋੜ ਪੂਰਾ ਕਰੂਗਾ ਫਿਰ ਉਹ ਤੋਂ ਬਾਅਦ ਉਹ ਪ੍ਰੋਫਿਟਵਲ ਜਾਊਗਾ ਇਹ ਤਾਂ ਫਿਰ ਪੰਜਾਬ ਦਾ ਟੈਂਡਰ ਹੀ ਲਾਤਾ ਇਹਨਾਂ ਨੇ ਕਿ ਪੰਜਾਬ ਦਾ ਟੈਂਡਰ ਖੁੱਲ ਗਿਆ ਜੀ ਕਿ ਭਰ ਦੋ ਭਾਈ ਜੀ ਨੇ ਵੱਧ ਭਰਤੇ ਉਹਨੂੰ ਬਣਾ ਦੇਾਂਗੇ ਪਰ ਐ ਨਹੀਂ ਬਣਾਉਂਦੇ ਲੋਕ ਲੋਕ ਸਿਆਣੇ ਨੇ ਜੀ ਮੈਂ ਤਾਂ ਲੋਕਾਂ ਤੇ ਛੱਡਦਾ ਮੈਂ ਤਾਂ ਇਹੀ ਕਹੂੰਗਾ ਕਬੀਰਾ ਤੇਰੀ جھੋਂਪੜੀ